ਸਤਿਗੁਰੂ ਪੌਂਟਾ ਸਾਹਿਬ ਨੇ ਔਰ ਭੀਮ ਚੰਦ ਜਿਹੜਾ ਬਾਦਸ਼ਾਹ ਹੈ, ਪਹਾੜੀਆਂ ਦਾ ਆਗੂ, ਇਹਦੇ ਪੁੱਤ ਦਾ ਨਾਮ ਹੈ ਅਜਮੇਰ ਚੰਦ। ਭੀਮ ਚੰਦ ਨੇ ਆਪਣੇ ਪੁੱਤ ਦਾ ਰਿਸ਼ਤਾ, ਅਜਮੇਰ ਚੰਦ ਦਾ ਰਿਸ਼ਤਾ ਫਤਿਹ ਸ਼ਾਹ ਨਾਮ ਦਾ ਇੱਕ ਬਾਦਸ਼ਾਹ ਹੈ ਤੇ ਉਹ ਬਾਦਸ਼ਾਹ ਦੀ ਧੀ ਨਾਲ ਕੀਤਾ ਹੈ। ਇੰਨੀ ਗੱਲ ਗਿਆਤ ਵਿੱਚ ਆ ਗਈ। ਫਤਿਹ ਸ਼ਾਹ ਬਾਦਸ਼ਾਹ ਦੀ ਜਿਹੜੀ ਧੀ ਹੈ, ਇਹ ਵੀ ਪਹਾੜੀ ਰਾਜਾ ਹੈ, ਇਹਦਾ ਰਿਸ਼ਤਾ ਅਜਮੇਰ ਚੰਦ ਨਾਲ ਹੋਇਆ ਹੈ। ਅਜਮੇਰ ਚੰਦ ਭੀਮ ਚੰਦ ਦਾ ਪੁੱਤ ਹੈ। ਵਿਆਹ ਦੇ ਦਿਨ ਨੇੜੇ ਆ ਗਏ। ਪਹਿਲਾਂ ਭੀਮ ਚੰਦ ਨੇ ਇੱਕ ਚਾਲ ਚੱਲੀ। ਭੀਮ ਚੰਦ ਨੇ ਆਪਣੇ ਵਜ਼ੀਰ ਪਰਮਾਨੰਦ ਨੂੰ ਘੱਲਿਆ ਵੀ ਤੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਜਾ ਕੇ ਬੇਨਤੀ ਕਰ ਵੀ ਜਿਹੜਾ ਤੁਹਾਡੇ ਕੋਲ ਪ੍ਰਸ਼ਾਦੀ ਹਾਥੀ ਹੈ ਤੇ ਕੀਮਤੀ ਸ਼ਮਿਆਨਾ ਹੈ, ਚੰਦੋਆ ਹੈ ਜਾਂ ਹੋਰ ਕੁਝ ਚੀਜ਼ਾਂ ਹੈ, ਤੇ ਅਜਮੇਰ ਚੰਦ ਦਾ ਵਿਆਹ ਹੈ ਤੇ ਭੀਮ ਚੰਦ ਬੇਨਤੀ ਕਰਕੇ ਆਖਦਾ ਵੀ ਇਹ ਮੈਨੂੰ ਲੋਕਾਂ ਨੂੰ ਇੱਕ ਸ਼ਿੰਗਾਰ ਵਜੋਂ ਦਿਖਾਉਣ ਦੇ ਲਈ ਵਿਆਹ ਵਿੱਚ ਦੇ ਦਿਓ। ਅੰਦਰੋਂ ਬੇਈਮਾਨ ਹੈ ਵੀ ਇੱਕ ਵਾਰ ਮੈਂ ਲੈ ਲਿਆ ਗੁਰੂ ਤੋਂ, ਬਾਅਦ ਵਿੱਚ ਵਾਪਸ ਨਹੀਂ ਕਰਾਂਗਾ। ਹੁਣ ਸਤਿਗੁਰੂ ਦੇ ਕੋਲ ਆਏ, ਕਹਿਣ ਲੱਗੇ ਵੀ ਸਤਿਗੁਰੂ, ਭੀਮ ਚੰਦ ਬੇਨਤੀ ਕਰਦਾ, ਪਰਮਾਨੰਦ ਆ ਕੇ ਆਖਦਾ, ਵਜ਼ੀਰ ਹੈ, ਵੀ ਪ੍ਰਸ਼ਾਦੀ ਹਾਥੀ ਦੇ ਦਿਓ, ਕੀਮਤੀ ਚੰਦੋਆ ਸ਼ਮਿਆਨਾ ਦੇ ਦਿਓ, ਹੋਰ ਵੀ ਤੁਹਾਡੇ ਕੋਲ ਕੁਝ ਐਸੀਆਂ ਦਾਤਾਂ ਨੇ ਜਿਹੜੀਆਂ ਅਜਮੇਰ ਚੰਦ ਦੇ ਵਿਆਹ ਨੂੰ ਚਾਰ ਚੰਨ ਲਾਉਣ ਦੇ ਲਈ, ਉਹਦੇ ਵਿਆਹ ਨੂੰ ਇੱਕ ਸ਼ਿੰਗਾਰਨ ਦੇ ਵਜੋਂ ਲੋਕਾਂ ਵਿੱਚ ਵਿਖਾਉਣ ਦੇ ਲਈ ਚਾਹੀਦੀਆਂ। ਗੁਰੂ ਕਲਗੀਧਰ ਅੰਤਰਜਾਮੀ ਪਾਤਸ਼ਾਹ ਕਹਿਣ ਲੱਗੇ, ਨਹੀਂ। ਬੜੀ ਪਿਆਰੀ ਗੱਲ ਹਜ਼ੂਰ ਨੇ ਆਖੀ, ਇਹ ਸੰਗਤਾਂ ਦੀਆਂ ਭੇਟਾਵਾਂ ਨੇ ਔਰ ਇਹ ਸੰਗਤਾਂ ਦੇ ਹੀ ਸੇਵਾ ਵਿੱਚ ਹਾਜ਼ਰ ਨੇ। ਇਹ ਬਾਦਸ਼ਾਹ ਕਿਸੇ ਦੇ ਸ਼ਿੰਗਾਰ ਬਣਨ ਵਾਸਤੇ ਨਹੀਂ ਹੈ। ਸੰਗਤਾਂ ਦੀਆਂ ਭੇਟਾਵਾਂ ਔਰ ਸੰਗਤਾਂ ਦੇ ਹੀ ਸੇਵਾ ਕਰਨ ਵਾਸਤੇ ਜਿੰਨੀਆਂ ਵੀ ਵਸਤੂਆਂ ਗੁਰੂ ਘਰ ਦੀਆਂ, ਉਹ ਸੰਗਤਾਂ ਲਈ ਹਾਜ਼ਰ ਨੇ। ਇੱਥੋਂ ਇੱਕ ਗੱਲ ਬੜੀ ਪਕੜ ਵਿੱਚ ਰੱਖਣ ਦੀ ਲੋੜ ਹੈ। ਅੱਜ ਵੀ ਗੁਰੂ ਘਰ ਵਿੱਚ ਜੋ ਕੁਝ ਵੀ ਹੁੰਦਾ ਹੈ ਨਾ, ਉਹ ਸੰਗਤਾਂ ਦਾ ਹੀ ਦਿੱਤਾ ਹੁੰਦਾ ਹੈ, ਪਿਆਰ ਵਸ ਪੈ ਕੇ, ਔਰ ਕਿਸੇ ਨੂੰ ਹੱਕ ਨਹੀਂ ਹੈ ਵੀ ਉਹ ਨਿੱਜੀ ਤੌਰ ਤੇ ਵਰਤੇ। ਉਹ ਸੰਗਤਾਂ ਦੀ ਹੀ ਸੇਵਾ ਵਿੱਚ ਹਾਜ਼ਰ ਚਾਹੀਦਾ ਹੈ। ਇਹ ਗੱਲ ਬੜੇ ਧਿਆਨ 'ਚ ਰੱਖਿਓ। ਸੰਗਤਾਂ ਦੀ ਕਾਰ ਭੇਟਾ ਸੰਗਤਾਂ ਦੀ ਸੇਵਾ ਵਿੱਚ ਚਾਹੀਦੀ। ਤਾਂ ਹੀ ਤੇ ਗੋਲਕ ਤੇ ਇੱਕ ਸ਼ਬਦ ਲਿਖਿਆ ਹੁੰਦਾ ਹੈ, ਇਹ ਬੋਲ ਆਖੇ ਹੋਏ ਨੇ ਵੀ ਗੁਰੂ ਕੀ ਗੋਲਕ ਗਰੀਬ ਕਾ ਮੂੰਹ। ਗੁਰੂ ਦਾ ਜਿਹੜਾ ਕੋਈ ਵੀ ਪਵਿੱਤਰ ਸਤਿਗੁਰੂ ਜੀ ਦੀਆਂ ਦਾਤਾਂ ਹੈ, ਉਹ ਲੋੜਵੰਦਾਂ ਲਈ ਹੈ। ਹਜ਼ੂਰ ਨੇ ਜਵਾਬ ਦੇ ਦਿੱਤਾ। ਹੁਣ ਜਦੋਂ ਭੀਮ ਚੰਦ ਨੂੰ ਇਹ ਗੱਲ ਪਤਾ ਲੱਗੀ ਵੀ ਗੁਰੂ ਕਲਗੀਧਰ ਨੇ ਜਵਾਬ ਦਿੱਤਾ ਹੈ, ਤੇ ਉਹ ਤੋਂ ਪਹਿਲਾਂ ਹੀ ਕਲਪਿਆ ਸੀ, ਹੋਰ ਕਲਪਿਆ ਵੀ ਮੈਂ ਬਾਦਸ਼ਾਹ ਹੋਵਾਂ ਇਲਾਕੇ ਵਿੱਚ, ਔਰ ਇਹ ਫਕੀਰਾਂ ਦਾ ਘਰ ਹੈ ਤੇ ਇਹ ਮੇਰੀ ਗੱਲ ਨਹੀਂ ਮੰਨਦਾ, ਜਵਾਬ ਦੇ ਦਿੱਤਾ। ਹੁਣ ਇੱਕ ਤਾਂ ਬਹਾਨਾ ਇਹ ਬਣਦਾ। ਹੁਣ ਇੱਕ ਗੱਲ ਹੋਰ ਚੱਲਦੀ ਹੈ, ਬਹੁਤ ਧਿਆਨ ਨਾਲ ਸੁਣਿਓ। ਭੀਮ ਚੰਦ ਨੇ ਬਰਾਤ ਲੈ ਕੇ ਆਪਣੇ ਪੁੱਤ ਅਜਮੇਰ ਚੰਦ ਦੀ, ਜਿਹੜਾ ਸਿੱਧਾ ਰਸਤਾ ਹੈ ਨਾ, ਉਹ ਪੌਂਟਾ ਸਾਹਿਬ ਦੇ ਵਿੱਚ ਦੀ ਹੈ। ਜਿਹੜਾ ਸਿੱਧਾ ਰਾਹ ਹੈ, ਉਹਨੇ ਜਾਣਾ ਸ਼੍ਰੀਨਗਰ ਵਾਲੇ ਪਾਸੇ, ਉਹਨੇ ਜਾਣਾ ਫਤਿਹ ਸ਼ਾਹ ਦੀ ਬੇਟੀ ਨੂੰ ਵਿਆਹੁਣ। ਹੁਣ ਜਦੋਂ ਸਾਹਿਬ ਨੂੰ ਪਤਾ ਲੱਗਿਆ ਵੀ ਸਿੱਖ ਚੁਕੰਨੇ ਸਨ, ਬਈ ਸਮਾਂ ਨੇੜੇ ਆ ਗਿਆ, ਫਲਾਣੇ ਦਿਨ ਬਰਾਤ ਜਾਣੀ ਹੈ, ਹਜ਼ੂਰ ਨੇ ਇੱਕ ਸੁਨੇਹਾ ਹੋਰ ਘੱਲ ਦਿੱਤਾ। ਵੇਖੋ ਕਿੱਡੀ ਅਣਖ ਵਾਲੀ ਗੱਲ ਹੈ। ਸਤਿਗੁਰੂ ਜਰਨੈਲ ਵੀ ਨੇ ਨਾਲ ਨਾਲ। ਸਾਹਿਬ ਨੇ ਗੱਲ ਸੋਚੀ ਵੀ ਇਹ ਪਾਪੀ ਰਲ ਕੇ ਹੋ ਸਕਦਾ ਤੇ ਵਿਉਂਤਬੰਦੀ ਤੇ ਬਣਾ ਹੀ ਰਹੇ ਸਨ ਵੀ ਬਰਾਤ ਲੈ ਕੇ ਲੰਘਾਂਗੇ ਤੇ ਵਾਪਸੀ ਤੇ ਆਉਂਦੇ ਦੇਖਾਂਗੇ ਜਾਂ ਜਾਂਦੇ ਹੀ ਦੇਖ ਲਵਾਂਗੇ, ਜਿਵੇਂ ਵਕਤ ਬਣਿਆ ਤੇ ਸਿੱਖਾਂ ਤੇ ਹਮਲਾ ਕਰ ਦਾਂਗੇ। ਹਜ਼ੂਰ ਨੇ ਭੀਮ ਚੰਦ ਨੂੰ ਇੱਕ ਸੁਨੇਹਾ ਘੱਲ ਦਿੱਤਾ ਵੀ ਸੱਜਣਾ, ਆਪਣਾ ਪੁੱਤ ਵਿਆਹੁਣ ਜਾਣਾ ਤੇ ਪੌਂਟਾ ਸਾਹਿਬ ਦੇ ਵਿੱਚ ਦੀ ਨਹੀਂ ਲੰਘਣਾ, ਉੱਪਰ ਦੀ ਵਲ ਪਾ ਕੇ ਆਇਓ। ਹਾਂ, ਲੰਘ ਸਕਦੇ ਹੋ ਚਾਰ ਕੁ ਜਣੇ, ਤੁਹਾਡਾ ਪੁੱਤ ਲੰਘ ਸਕਦੇ ਜਿਹਦਾ ਵਿਆਹ ਹੈ, ਦੋ ਚਾਰ ਸਾਥੀ ਹੋਰ ਲੰਘ ਸਕਦੇ ਹੈ। ਇਹ ਨਹੀਂ ਵੀ ਤੂੰ ਲਾਓ ਲਸ਼ਕਰ ਲੈ ਕੇ ਤੇ ਪੌਂਟਾ ਸਾਹਿਬ ਦੇ ਵਿੱਚ ਦੀ ਲੰਘ ਜਾਏ। ਹਜ਼ੂਰ ਕਹਿਣ ਲੱਗੇ ਇਸ ਗੱਲ ਦੀ ਮਨਾਹੀ ਹੈ, ਤੇ ਜੇ ਨਾ ਮੰਨਿਆ ਤੇ ਸਾਡੇ ਸਿੰਘ ਤਿਆਰ ਨੇ, ਅਸੀਂ ਮੋੜ ਦੇਣੇ ਆ। ਹਜ਼ੂਰ ਨੇ ਕਰੜਾਈ ਕਰ ਦਿੱਤੀ। ਇਤਿਹਾਸ ਵਿੱਚ ਜ਼ਿਕਰ ਹੈ ਵੀ ਭੀਮ ਚੰਦ ਪਹਾੜੀਆਂ ਦਾ ਆਗੂ ਹੈ, ਇਹਨੂੰ ਚੇਤਾ ਰੱਖਿਓ, 22 ਰਾਜਿਆਂ ਦਾ ਆਗੂ ਹੈ। ਔਰ ਇਹ ਬਲ ਪਾ ਕੇ ਆਪਣੇ ਪੁੱਤ ਨੂੰ ਵਿਆਹੁਣ ਦੇ ਲਈ ਉੱਪਰ ਦੀ ਕਾਫੀ ਵੱਡਾ ਬਲ ਪਾ ਕੇ ਜਾਂਦਾ ਹੈ। ਹੁਣ ਕੁਦਰਤੀ ਗੱਲ ਹੈ ਵੀ ਸਿੱਧੇ ਰਾਹ ਵਿੱਚ ਦੀ ਕੋਈ ਲੰਘਣ ਨਾ ਦੇਵੇ। ਤੁਸੀਂ ਅੱਜ ਵੀ ਵੇਖੋ, ਇਹ ਤੇ ਗੁਰੂ ਦੀ ਸਮਰੱਥਾ ਹੈ ਨਾ, ਦੂਰ ਅੰਦੇਸ਼ੀ ਹੈ। ਹਜ਼ੂਰ ਨੂੰ ਪਤਾ ਸੀ ਇਸ ਗੱਲ ਦਾ, ਇਹ ਬੇਈਮਾਨ ਨੇ। ਅੱਜ ਵੀ ਸਿੱਧਾ ਰਾਹ ਹੋਵੇ ਤੇ ਕੋਈ ਬੰਦਾ ਆਖੇ ਵੀ ਤੂੰ ਬਲ ਪਾ ਕੇ ਆ, ਬੰਦਾ ਕ੍ਰੋਧਿਤ ਤੇ ਹੁੰਦਾ ਹੀ ਹੈ। ਤਾਂ ਇਹ ਵਿਆਹ ਦਾ ਕਾਰਜ ਭੁਗਤ ਗਿਆ ਤੇ ਬਹੁਤ ਅੰਦਰੋਂ ਕਲਪਿਆ ਔਰੰਗ ਇਹ ਭੀਮ ਚੰਦ।
ਇਹਨੇ ਸਾਰੇ ਰਾਜਿਆਂ ਨੂੰ ਇਕੱਤਰ ਕਰ ਲਿਆ ਔਰ ਨਾਲ ਦੀ ਨਾਲ ਇਹਨੇ ਔਰੰਗਜ਼ੇਬ ਤੋਂ ਮਦਦ ਮੰਗੀ। ਸਾਰੀਆਂ ਗੱਲਾਂ ਆਖੀਆਂ, ਮੈਨੂੰ ਮੇਰੇ ਪੁੱਤ ਦੀ ਬਰਾਤ ਨਹੀਂ ਸਿੱਧੇ ਰਾਹ ਲੰਘਣ ਦਿੱਤੀ। ਔਰ ਆਖਰ ਪੂਰਾ ਲਾਓ ਲਸ਼ਕਰ ਇਕੱਠਾ ਹੋ ਗਿਆ। 1686 ਦਾ ਵਕਤ ਹੈ, ਫਰਵਰੀ ਦਾ ਮਹੀਨਾ ਹੈ। ਪਾਉਂਟਾ ਸਾਹਿਬ ਤੋਂ 6 ਮੀਲ ਦੂਰੀ ਤੇ ਇੱਕ ਜਗ੍ਹਾ ਭੰਗਾਣੀ, ਕਦੀ ਜਾਓ ਤੇ ਦਰਸ਼ਨ ਕਰਕੇ ਆਇਓ। ਭੰਗਾਣੀ ਦਾ ਮੈਦਾਨ ਚੁਣ ਲਿਆ ਗਿਆ। ਹੁਣ ਇੱਥੇ ਇੱਕ ਜੰਗ ਹੁੰਦੀ ਹੈ, ਪਹਿਲੀ ਜੰਗ ਹੈ। ਇੰਨੀ ਗੱਲ ਖਿਆਲ 'ਚ ਕਰ ਲਓ, 1686 ਦਾ ਵਕਤ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ 1666 ਦਾ ਹੈ। 20 ਸਾਲ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ, ਬਿਲਕੁਲ ਭਰ ਜਵਾਨੀ ਹੈ। ਤੇ ਇੱਥੇ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰੂ ਨਾਲ ਕੌਣ ਨੇ? ਸਤਿਗੁਰੂ ਦੇ ਨਾਲ ਨੇ ਗੁਰੂ ਕੇ ਸਿੱਖ, ਸਤਿਗੁਰੂ ਦੇ ਨਾਲ ਨੇ ਸਾਹਿਬ ਦੀ ਭੂਆ ਦੇ ਬੇਟੇ ਸੰਗੋ ਸ਼ਾਹ ਹੁਣੀ, ਸਤਿਗੁਰੂ ਦੇ ਚਰਨਾਂ ਵਿੱਚ ਆਉਂਦੇ ਪੀਰ ਬੁੱਧੂ ਸ਼ਾਹ, 700 ਮੁਰੀਦ ਲੈ ਕੇ, ਚਾਰ ਆਪਣੇ ਪੁੱਤ ਲੈ ਕੇ ਸਤਿਗੁਰੂ ਦੇ ਨਾਲ ਉਹ ਨੇ। ਤੁਸੀਂ ਇਤਿਹਾਸ ਵਿੱਚੋਂ ਪੜ੍ਹੋ, ਇਹ ਤੇ ਬਹੁਤ ਲੰਮੀ ਗੱਲ ਚਲੀ ਜਾਏਗੀ। ਜਿਹੜੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਿਲਕੁਲ ਹੀ ਵਿਹਲੜ ਪ੍ਰਸ਼ਾਦਾ ਛਕਦੇ ਸਨ, ਅੰਦਰੋਂ ਅਣਖ ਗੈਰਤ ਮਰ ਚੁੱਕੀ ਸੀ, ਤੇ ਉਹ ਲੋਕਾਂ ਨੂੰ ਹਜ਼ੂਰ ਨੇ ਅਣਖ ਗੈਰਤ ਭਰੀ। ਸਾਹਿਬ ਦੇ ਨਾਲ ਉਹ ਲੋਕ ਨੇ। ਉਧਰ ਪਹਾੜੀਏ ਰਾਜੇ ਨੇ, ਉਧਰ ਔਰੰਗਜ਼ੇਬ ਦੀ ਮਦਦ ਹੈ। ਜੰਗ ਦਾ ਸਿਲਸਿਲਾ ਤੇ ਲੰਮਾ ਹੈ, ਇੱਕ ਜੰਗ ਹੁੰਦੀ ਹੈ। ਸਿੱਖਾਂ ਨੇ ਬੜੇ ਪਾਪੀਆਂ ਦੇ ਆਹੂ ਲਾਹੇ ਔਰ ਇਸ ਜੰਗ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਹਰੀ ਚੰਦ ਹੰਡੂਰਾ ਇੱਕ ਬਾਦਸ਼ਾਹ, ਉਹ ਲਲਕਾਰਦਾ ਹੈ। ਸਾਹਿਬ ਨੇ ਆਖਿਆ, ਜੰਗ ਦੇ ਉਸੂਲ ਹੁੰਦੇ ਸਨ, ਫੌਜਾਂ ਰੁਕ ਗਈਆਂ, ਸਿੱਖ ਵੀ ਰੁਕ ਗਏ। ਉਹ ਤਿੰਨ ਵਾਰ ਕਰਦਾ ਹੈ, ਬਲਕਿ ਉਹ ਵਾਰ ਇੱਕੋ ਹੀ ਉਹਦਾ ਮੌਕਾ ਸੀ। ਫਿਰ ਹਜ਼ੂਰ ਕਹਿਣ ਲੱਗੇ, ਇੱਕ ਹੋਰ ਕਰ ਲੈ, ਤੇਰਾ ਭਰਮ ਨਾ ਰਹਿ ਜਾਏ। ਉਹਨੇ ਦੂਜਾ ਕੀਤਾ, ਤੀਜਾ ਜਦੋਂ ਵਾਰ ਕੀਤਾ, ਥੋੜ੍ਹਾ ਜਿਹਾ ਹਜ਼ੂਰ ਦੇ ਪਾਵਨ ਸਰੀਰ ਨੂੰ ਲੱਗਿਆ। ਔਰ ਸਾਹਿਬ ਨੇ ਫਿਰ ਬਚਨ ਆਖਿਆ ਸੀ ਵੀ ਹੁਣ ਆਪਣੀ ਤਿਆਰੀ ਬੰਨ੍ਹ ਲਾ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਇੱਕੋ ਵਾਰ ਕੀਤਾ, ਪਰਲੋਕ ਸਿਧਾਰ ਗਿਆ ਪਾਪੀ। ਜੰਗ ਜਿੱਤ ਲਈ ਗਈ।
ਔਰ ਜੰਗ ਜਿੱਤੀ ਜਦੋਂ, ਵੇਖੋ ਗੁਰੂ ਦੀ ਕਲਾ, ਦਸਮ ਗ੍ਰੰਥ ਵਿੱਚ ਜ਼ਿਕਰ ਹੈ ਵੀ ਸਤਿਗੁਰੂ ਜੰਗ ਤੁਸੀਂ ਜਿੱਤੀ ਹੈ? ਸਾਹਿਬ ਕਹਿਣ ਲੱਗੇ ਨਹੀਂ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਐ ਪਰਮਾਤਮਾ, ਤੁਸੀਂ ਕਿਰਪਾ ਕੀਤੀ, ਤੁਹਾਡੀ ਕਿਰਪਾ ਦੇ ਨਾਲ ਇਹ ਜੰਗ ਜਿੱਤੀ ਗਈ ਹੈ, ਮੇਰੇ ਵਿੱਚ ਸਮਰੱਥਾ ਨਹੀਂ ਹੈ।